ਸਤਿ ਸ਼੍ਰੀ ਅਕਾਲ ਜੀ। ਅਸੀਂ ਇੱਧਰ ਆਏ ਹਾਂ ਜੀ ਜੱਟਾਂ ਪਿੰਡ।
ਜੱਟਾਂ ਪਿੰਡ।
ਇਹ ਰਾਮਦਾਸ ਤੋਂ ਅੱਗੇ ਹੈ ਨਾ ਜੀ?
ਹਾਂਜੀ।
ਅੰਮ੍ਰਿਤਸਰ ਤੋਂ ਕਾਫੀ ਘੰਟੇ ਦਾ ਫਰਕ ਹੈਗਾ ਨਾ ਇੱਥੇ। ਤੇ ਅਸੀਂ ਪਿੰਡ ਜੱਟਾਂ ਖੜੇ ਹਾਂ ਇੱਧਰ ਮਾਝੇ 'ਚ। ਤੇ ਤੁਸੀਂ ਦੇਖਿਆ ਹੋਣਾ ਕਿ ਇੱਥੇ ਰਾਸ਼ਨ ਤਾਂ ਬਹੁਤ ਆ। ਸਰਪੰਚ ਸਾਹਿਬ ਸਾਡੇ ਨਾਲ ਖੜੇ ਨੇ। ਇਹ ਸਾਰੀ ਸਾਡੀ ਟੀਮ ਜਿਹੜੀ ਹੈਗੀ ਹੈ, ਡਾਕਟਰ ਮਨਦੀਪ ਜੀ, ਤਜਿੰਦਰ, ਡਾਕਟਰ ਤਜਿੰਦਰ ਜੀ ਲੁਧਿਆਣੇ ਤੋਂ ਸਪੈਸ਼ਲ ਆਪਣੀ ਪੂਰੀ ਟੀਮ ਦੇ ਨਾਲ ਆਏ ਆ, ਦਵਾਈਆਂ ਨਾਲ ਲੈ ਕੇ ਆਏ ਨੇ। ਸਪੈਸ਼ਲ ਚੈੱਕਅਪ ਹੋ ਰਿਹਾ ਹੈ ਸਾਰਿਆਂ ਦਾ, ਚੈੱਕ ਕਰਕੇ ਉਹਨਾਂ ਨੂੰ ਕਿਹੜੀ ਦਵਾਈ ਸੂਟ ਕਰ ਰਹੀ ਹੈ, ਉੱਦਾਂ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਬਾਕੀ ਦੇਖੋ, ਰਾਸ਼ਨ ਵੀ ਬਹੁਤ ਸਾਰੇ ਪਾਸੇ ਹੋ ਗਿਆ ਹੈ। ਇਸ ਪਿੰਡ ਦੇ ਵਿੱਚ ਵੀ ਆਏ ਆ ਤੇ ਇੱਥੇ ਵੀ ਪਤਾ ਲੱਗਿਆ ਕਿ ਰਾਸ਼ਨ ਬਹੁਤ ਆ, ਦਵਾਈਆਂ ਵੀ ਬਹੁਤ ਨੇ, ਸਾਰੀਆਂ ਚੀਜ਼ਾਂ ਬਹੁਤ ਨੇ। ਹੁਣ ਤਾਂ ਇਹਨਾਂ ਨੂੰ ਫਸਲ ਵਾਸਤੇ ਡੀਜ਼ਲ ਦੀ ਲੋੜ ਆ, ਖਾਦ ਦੀ ਲੋੜ ਆ ਔਰ ਬੀਜ ਦੀ ਲੋੜ ਆ ਤੇ ਮਸ਼ੀਨਰੀ ਦੀ ਲੋੜ ਪੈਣੀ ਆ। ਮਸ਼ੀਨਰੀ ਤੇ ਜਿਹੜਾ ਖਰਚਾ ਆਉਣਾ, ਜਿਹੜੀਆਂ ਇਹਨਾਂ ਦੇ ਫਸਲਾਂ ਤਬਾਹ ਹੋ ਚੁੱਕੀਆਂ ਨੇ, ਫਸਲਾਂ ਨੂੰ ਦੁਬਾਰਾ ਫੇਰ ਇਹਨਾਂ ਨੇ ਹੁਣ ਜਿਹੜੀ ਅਗਲੀ ਫਸਲ ਜਿਹੜੀ ਬੀਜਣੀ ਆ, ਉਹਦੇ ਵਾਸਤੇ ਇਹਨਾਂ ਨੂੰ ਸਹਾਰਾ ਚਾਹੀਦਾ ਹੈ। ਤੁਸੀਂ ਸਾਰੇ ਜਾਣੇ ਹੁਣ ਉਹ ਸਹਾਰਾ ਲਾਉਣਾ ਸਾਰਿਆਂ ਨੇ। ਰਾਸ਼ਨ ਬਹੁਤ ਸਾਰਾ ਆ ਚੁੱਕਿਆ, ਟਰਾਲੀਆਂ ਦਾ ਟਰਾਲੀਆਂ ਭਰੀਆਂ ਪਈਆਂ ਨੇ, ਦਵਾਈਆਂ ਵੀ ਬਹੁਤ ਪਹੁੰਚੀਆਂ ਨੇ, ਡਾਕਟਰਾਂ ਦੀ ਟੀਮਾਂ ਵੀ ਪਹੁੰਚ ਰਹੀਆਂ ਨੇ, ਹਰ ਬੰਦਾ ਆਪਣੀ ਐਫਰਟ ਲਾ ਰਿਹਾ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਪੰਜਾਬੀ ਹੋ, ਪੰਜਾਬੀਆਂ ਦਾ ਜਜ਼ਬੇ ਨੂੰ ਸਲਾਮ ਆ ਸਾਡਾ। ਔਰ ਸਾਡਾ ਪੰਜਾਬ ਕਦੇ ਨਹੀਂ ਹਾਰਿਆ। ਬਹੁਤ ਮੁਸੀਬਤਾਂ ਆਈਆਂ ਪੰਜਾਬ ਤੇ, ਹਰ ਤਰ੍ਹਾਂ ਦੀਆਂ ਮੁਸੀਬਤਾਂ ਆਈਆਂ ਨੇ, ਪਰ ਕਦੇ ਪੰਜਾਬ ਨਾ ਝੁਕਿਆ, ਨਾ ਕਦੇ ਹਾਰਿਆ। ਅਸੀਂ ਪੰਜਾਬੀ ਆ, ਅਸੀਂ ਇਹਨਾਂ ਚੀਜ਼ਾਂ ਨਾਲ ਲੜਨਾ ਜਾਣਦੇ ਆ। ਸਾਡੇ ਅੰਦਰ ਵਾਹਿਗੁਰੂ ਨੇ, ਸੱਚੇ ਪਾਤਸ਼ਾਹ ਨੇ ਉਹ ਤਾਕਤ ਦਿੱਤੀ ਆ। ਪੰਜਾਬੀ ਦਾ ਮਤਲਬ ਇਹ ਨਹੀਂ ਕਿ ਕੋਈ ਇੱਕ ਤਰ੍ਹਾਂ ਦਾ ਕੋਈ ਕਮਿਊਨਿਟੀ ਆ, ਚਾਹੇ ਉਹ ਮੁਸਲਮਾਨ ਆ, ਚਾਹੇ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਈਸਾਈ ਆ, ਜਿਹੜਾ ਪੰਜਾਬ 'ਚ ਰਹਿੰਦਾ ਉਹ ਪੰਜਾਬੀ ਆ। ਔਰ ਸਾਰੇ ਪੰਜਾਬੀਆਂ ਦੇ ਅੰਦਰ ਬਹੁਤ ਜਜ਼ਬਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ। ਹੁਣ ਤੁਸੀਂ